ਆਪਣੇ ਘਰ ਪ੍ਰਾਹੁਣਿਆਂ ਨੇ ਆਉਣਾ ਹੋਵੇ ਜਾਂ ਫਿਰ ਆਪਣੇ ਕੋਲ ਸਮੇਂ ਘੱਟ ਹੋਵੇ, ਤਾਂ ਇਹ ਜੋ ਰੈਸਪੀ ਆ ਆਪਾਂ ਨੇ 10 ਤੋਂ 12 ਮਿੰਟ ਦੇ ਵਿੱਚ ਬਣਾ ਕੇ ਤਿਆਰ ਕਰ ਲਵਾਂਗੇ। ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਂਦੀ ਹੈ ਇਹ ਰੈਸਪੀ ਤੇ ਇੰਨੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਤੁਸੀਂ ਜੇ ਹਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਣੇ ਰਹਿਣਾ ਮੇਰੇ ਨਾਲ ਵੀਡੀਓ ਦੇ ਐਂਡ ਤੱਕ ਤੇ ਵੀਡੀਓ ਥੋੜ੍ਹੀ ਜਿਹੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਇਸੇ ਚੈਨਲ ਦੇ ਉੱਤੇ ਆਪਾਂ ਤੁਹਾਡੇ ਲਈ ਬਹੁਤ ਵਧੀਆ ਵਧੀਆ ਰੈਸਪੀਜ਼ ਲੈ ਕੇ ਆ ਰਹੇ ਹਾਂ ਤੇ ਛੇਤੀ ਛੇਤੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਚਲੋ ਆਪਾਂ ਹੁਣ ਬਣਾਉਣਾ ਸ਼ੁਰੂ ਕਰਦੇ ਹਾਂ। ਤਾਂ ਇਹ ਜਿਹੜੀ ਦਾਲ ਹੈ, ਮੈਂ ਪਹਿਲਾਂ 1 ਘੰਟਾ ਪਹਿਲਾਂ ਭਿਉਂ ਕੇ ਰੱਖ ਦਿੱਤੀ ਸੀਗੀ। ਤਾਂ ਇਹ ਆਪਣੀ ਜਿਹੜੀ ਦਾਲ ਹੈ ਕਾਫੀ ਸੌਫਟ ਵੀ ਹੋ ਗਈ ਹੈ ਤੇ ਇਹਦਾ ਆਪਾਂ ਪਾਣੀ ਕੱਢ ਦੇਵਾਂਗੇ ਤੇ ਇਹਨੂੰ ਇੱਕ ਵਾਰੀ ਦੁਬਾਰਾ ਧੋ ਲਵਾਂਗੇ। ਇਸ ਤਰ੍ਹਾਂ ਆਪਾਂ ਨੇ ਇਹਦਾ ਪਾਣੀ ਕੱਢ ਦਿੱਤਾ ਹੈ ਤੇ ਸਾਫ਼ ਪਾਣੀ ਪਾ ਕੇ ਆਪਾਂ ਇੱਕ ਵਾਰੀ ਡੋਲ੍ਹ ਦੇਵਾਂਗੇ। ਤੇ ਆਪਾਂ ਪਾਣੀ ਡੋਲ੍ਹ ਦਿੱਤਾ ਤੇ ਇੱਥੇ ਮੈਂ ਦੋ ਪਿਆਜ਼ ਲਏ ਨੇ ਮੀਡੀਅਮ ਜਿਹੇ ਸਾਈਜ਼ ਦੇ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਗੋਲ ਕੱਟ ਲਵਾਂਗੇ ਸੈਂਟਰ ਦੇ ਵਿੱਚੋਂ ਤੇ ਇਸ ਤਰ੍ਹਾਂ ਇਹਦੇ ਸਾਰੇ ਪੀਸਿਸ ਹਾਫ ਦੇ ਵਿੱਚ ਆਪਾਂ ਕੱਟ ਲਵਾਂਗੇ। ਤੇ ਦੋਨਾਂ ਪਿਆਜ਼ਾਂ ਨੂੰ ਆਪਾਂ ਇਸੇ ਤਰ੍ਹਾਂ ਸੈਂਟਰ ਚੋਂ ਕੱਟ ਲੈਣਾ ਹੈ। ਆ ਦੇਖੋ ਜੀ, ਇਸ ਤਰ੍ਹਾਂ ਦੇ ਮੈਂ ਪੀਸ ਕਰ ਲਏ ਨੇ ਪਿਆਜ਼ ਦੇ। ਤੇ ਹੁਣ ਮੈਂ ਛੋਲਿਆਂ ਦੀ ਦਾਲ ਸੀ ਜਿਹੜੀ ਆਪਾਂ ਇਹਦੇ ਵਿੱਚ ਕੁੱਕਰ 'ਚ ਪਾਤੀ ਹੈ ਸਾਰੀ ਤੇ ਨਾਲ ਹੀ ਮੈਂ ਪਿਆਜ਼ ਪਾਤੇ ਨੇ ਤੇ ਨਾਲ ਹੀ ਮੈਂ ਲਿਆ ਇੱਕ ਟਮਾਟਰ, ਇਹਦੇ ਵੀ ਚਾਰ ਪੀਸ ਕਰਕੇ ਆਪਾਂ ਨੇ ਇਸੇ ਤਰ੍ਹਾਂ ਪਾ ਦੇਣੇ ਨੇ। ਤੇ ਨਾਲ ਹੀ ਪਾ ਦੇਣਾ ਆਪਾਂ ਨੇ 3 ਤੋਂ 4 ਗਲਾਸ ਪਾਣੀ। ਤੇ ਮੈਂ 1.5 ਕੌਲੀ ਦਾਲ ਦੀ ਲਈ ਸੀ ਤੇ ਮੈਂ ਉਹਦੇ ਵਿੱਚ 4 ਗਲਾਸ ਪਾਣੀ ਪਾਤਾ, 1 ਚਮਚ ਲੂਣ ਤੇ 1 ਚਮਚ ਹਲਦੀ ਪਾ ਕੇ ਆਪਾਂ ਇਹਦੀਆਂ ਚਾਰ ਸੀਟੀਆਂ ਲਗਵਾ ਲਵਾਂਗੇ, ਕਿਉਂਕਿ ਇਹ ਦਾਲ ਨੂੰ ਥੋੜ੍ਹੀ ਜਿਹੀ ਸੀਟੀਆਂ ਘੱਟ ਜ਼ਿਆਦਾ ਲੱਗਦੀਆਂ ਨੇ ਤੇ ਇਹ ਥੋੜ੍ਹਾ ਜਿਹਾ ਟਾਈਮ ਜ਼ਿਆਦਾ ਲੈਂਦੀ ਹੈ ਤੇ ਆਪਾਂ ਚਾਰ ਸੀਟੀਆਂ ਲਵਾ ਲਾਂਗੇ ਇਹਨੂੰ। ਤੇ ਨਾਲ ਹੀ ਇਹ ਆਪਣੇ ਚੌਲ ਲਏ ਨੇ ਮੈਂ ਇੱਕ ਕੌਲੀ, ਤੇ ਤੁਹਾਡੇ ਕੋਲ ਜਿਹੜੇ ਵੀ ਚੌਲ ਨੇ ਤੁਸੀਂ ਯੂਜ਼ ਕਰ ਸਕਦੇ ਹੋ। ਚੌਲਾਂ ਨੂੰ ਮੈਂ ਧੋ ਲਿਆ ਤੇ ਨਾਲ ਹੀ ਮੈਂ 2 ਗਲਾਸ ਪਾਣੀ ਪਾਤਾ ਸੀ ਕੜਾਹੀ ਦੇ ਵਿੱਚ। ਤੇ ਅੱਜ ਆਪਾਂ ਚੌਲ ਬਣਾਵਾਂਗੇ ਕੜਾਹੀ ਦੇ ਵਿੱਚ। ਤੇ ਨਾਲ ਹੀ ਮੈਂ ਪਾਤਾ ਜੀਰਾ 1 ਚਮਚ ਤੇ 1 ਚਮਚ ਮੈਂ ਪਾ ਦਿੱਤਾ ਲੂਣ ਤੇ ਇੱਕ ਵੱਡਾ ਚਮਚ ਮੈਂ ਪਾ ਦਾਂਗੀ ਰਿਫਾਈਨਡ ਆਇਲ। ਸਰ੍ਹੋਂ ਦਾ ਤੇਲ ਨਹੀਂ ਪਾਉਣਾ ਆਪਾਂ ਨੇ, ਰਿਫਾਈਨਡ ਆਇਲ ਹੀ ਪਾਉਣਾ ਹੈ। ਤੇ ਸਾਰੀ ਚੀਜ਼ਾਂ ਆਪਾਂ ਨੇ ਮਿਕਸ ਕਰ ਦਿੱਤੀਆਂ ਨੇ। ਇਸ ਤਰੀਕੇ ਨਾਲ ਆਪਣੀ ਜਿਹੜੀ ਰੈਸਪੀਆਂ ਨੇ ਦੋਨੋਂ ਨਾਲ ਦੀ ਨਾਲ ਬਣ ਜਾਣਗੀਆਂ ਤੇ ਬਹੁਤ ਹੀ ਛੇਤੀ ਆਪਣੀ ਜਿਹੜੀ ਹੈ ਲੰਚ ਦੀ ਰੈਸਪੀ ਤਿਆਰ ਹੋ ਜਾਏਗੀ। ਜਦ ਤੱਕ ਦਾਲ ਤੇ ਚੌਲ ਪੱਕਦੇ ਪਏ ਨੇ, ਉਨੀ ਦੇਰ ਮੈਂ ਤਿੰਨ ਚਾਰ ਕੱਪੜੇ ਸੀ ਉਹ ਵੀ ਮੈਂ ਪ੍ਰੈਸ ਕਰ ਲੈਂਦੀ ਹਾਂ ਹਸਬੈਂਡ ਦੇ। ਤੇ ਇਸ ਤਰੀਕੇ ਨਾਲ ਆਪਾਂ ਨੇ ਮੈਂ ਕੱਪੜੇ ਪ੍ਰੈਸ ਕਰ ਲੈਂਦੀ ਹਾਂ, ਥੋੜ੍ਹਾ ਜਿਹਾ ਟਾਈਮ ਵੀ ਆਪਣਾ ਬਚ ਜਾਏਗਾ। ਉਦ ਤੱਕ ਆਪਣੀ ਦਾਲ ਤੇ ਚੌਲ ਨੇ ਉਹ ਵੀ ਪੱਕ ਜਾਣਗੇ। ਤੇ ਨਾਲ ਦੀ ਨਾਲ ਮੈਂ ਆਪਣਾ ਐਕਸਟਰਾ ਟਾਈਮ ਬਚ ਜਾਂਦਾ ਤੇ ਮੈਂ ਐਕਸਟਰਾ ਟਾਈਮ ਦੇ ਵਿੱਚ ਥੋੜ੍ਹਾ ਬਹੁਤ ਘਰ ਦਾ ਵੀ ਕੰਮ ਕਰ ਲੈਂਦੀ, ਨਾਲ ਦੀ ਨਾਲ ਆਪਣੀ ਰੈਸਪੀ ਵੀ ਬਣਦੀ ਰਹਿੰਦੀ ਹੈ। ਤੇ ਇੱਥੇ ਆ ਗਈ ਹਾਂ ਮੈਂ ਕਿਚਨ ਦੇ ਵਿੱਚ ਤੇ ਦੇਖ ਰਹੀ ਹਾਂ ਕਿ ਜਿਹੜਾ ਪਾਣੀ ਹੈ ਬੋਇਲ ਹੋਣਾ ਸ਼ੁਰੂ ਹੋ ਗਿਆ ਤੇ ਆਪਾਂ ਨੇ ਜਿਹੜਾ ਢੱਕਣ ਹੈ ਉਹ ਥੋੜ੍ਹਾ ਜਿਹਾ ਨੰਗਾ ਰੱਖ ਦੇਣਾ ਤੇ ਇਸ ਤਰ੍ਹਾਂ ਜਿਹੜਾ ਆਪਣੇ ਚੌਲ ਨੇ ਇਸ ਤਰ੍ਹਾਂ ਚੌਲਾਂ ਦੇ ਵਿੱਚ ਉਬਾਲ ਆ ਰਿਹਾ ਹੈ ਤੇ ਇਸੇ ਤਰ੍ਹਾਂ ਹੀ ਆਪਾਂ ਨੇ ਢੱਕਣਾ ਨਹੀਂ ਹੈਗਾ ਇਹਨੂੰ, ਤੇ 2 ਤੋਂ 3 ਮਿੰਟ ਆਪਾਂ ਇਸੇ ਤਰ੍ਹਾਂ ਹੀ ਰੱਖ ਦਾਂਗੇ। ਇੱਥੇ ਸੀਟੀ ਵੀ ਲੱਗ ਗਈ ਹੈ, 4 ਸੀਟੀਆਂ ਆ ਗਈਆਂ ਨੇ। ਤੇ ਹੁਣ ਪਾਣੀ ਜਿਹੜਾ ਹੈਗਾ ਚੌਲਾਂ ਦਾ ਬਿਲਕੁਲ ਹੀ ਥੋੜ੍ਹਾ ਜਿਹਾ ਰਹਿ ਗਿਆ ਤੇ ਇਸ ਸਟੇਜ ਦੇ ਆਪਾਂ ਗੈਸ ਨੂੰ ਕਰ ਦਾਂਗੇ ਤੇ ਇਹਨੂੰ ਪੂਰੀ ਤਰ੍ਹਾਂ ਪਰਾਤ ਨੂੰ ਢੱਕ ਕੇ ਰੱਖ ਦੇਵਾਂਗੇ। 3 ਤੋਂ 4 ਮਿੰਟ ਆਪਾਂ ਇਸੇ ਤਰ੍ਹਾਂ ਹੀ ਇਹਨੂੰ ਢੱਕੇ ਰਹਿਣ ਦਾਂਗੇ ਤੇ ਜਿਹੜੇ ਚੌਲ ਹੈ ਆਪਣੇ ਬਹੁਤ ਹੀ ਵਧੀਆ ਪੱਕ ਜਾਣਗੇ। ਤੇ ਇਹਦੀ ਵੀ ਜਿਹੜੀ ਗੈਸ ਦੀ ਫਲੇਮ ਹੈ, ਇਹਨੂੰ ਮੈਂ ਆਫ ਕਰਤਾ। ਤੇ ਇੱਥੇ ਹੁਣ ਆਪਾਂ ਤੜਕਾ ਤਿਆਰ ਕਰ ਲੈਂਦੇ ਹਾਂ। ਇੱਥੇ ਮੈਂ ਇੱਕ ਕੜੀ ਪੱਤਾ ਲਿਆ ਤੇ ਇਹਨੂੰ ਆਪਾਂ ਇਸ ਤਰ੍ਹਾਂ ਪੱਤੀਆਂ ਇਹਦੀਆਂ ਵੱਖਰੀਆਂ ਕਰ ਲਵਾਂਗੇ ਤੇ ਜਿੱਦਾਂ ਹੀ ਤੇਲ ਗਰਮ ਹੋਏਗਾ ਤੇ ਆਪਾਂ ਕੜੀ ਪੱਤਾ ਪਾ ਦੇਵਾਂਗੇ ਤੇ ਨਾਲ ਹੀ ਇਹਦੇ ਵਿੱਚ ਪਾ ਦੇਵਾਂਗੀ ਮੈਂ ਜੀਰਾ। ਇੱਕ ਚਮਚਾ ਮੈਂ ਜੀਰਾ ਪਾਤਾ ਤੇ ਨਾਲ ਹੀ ਮੈਂ ਪਾ ਦੇਵਾਂਗੀ ਥੋੜ੍ਹੀ ਜਿਹੀ ਹਿੰਗ। ਹਿੰਗ ਦਾ ਜਿਹੜਾ ਸਵਾਦ ਹੈ ਬਹੁਤ ਹੀ ਵਧੀਆ ਆਉਂਦਾ ਇਸ ਦਾਲ ਦੇ ਵਿੱਚ, ਮੈਂ ਹਿੰਗ ਜ਼ਰੂਰ ਪਾਉਂਦੀ ਹਾਂ। ਤੇ ਨਾਲ ਹੀ ਮੈਂ ਇੱਥੇ 2 ਹਰੀਆਂ ਮਿਰਚਾਂ ਲਈਆਂ ਸੀ, ਇੱਕ ਹਰੀ ਮਿਰਚ ਸੀ ਤੇ ਇੱਕ ਇਹ ਹਰੀ ਤੋਂ ਲਾਲ ਜਿਹੜੀ ਹੋ ਗਈ ਹੈ, ਉਹਨੂੰ ਵਿੱਚੋਂ ਆਪਾਂ ਕੱਟ ਕੇ ਪਾਤਾ ਤੇ ਨਾਲ ਹੀ ਮੈਂ ਪਾਤਾ ਇੱਥੇ ਲੂਣ ਤੇ ਇੱਕ ਚਮਚ ਮੈਂ ਪਾਤਾ ਸੁੱਕਾ ਧਨੀਆ ਤੇ ਇੱਕ ਚਮਚ ਮੈਂ ਪਾਤੀ ਹੈ ਕਸ਼ਮੀਰੀ ਲਾਲ ਮਿਰਚ ਤੇ ਥੋੜ੍ਹੀ ਜਿਹੀ ਮੈਂ ਹਲਦੀ ਪਾਤੀ ਹੈ। ਤੇ ਇਹਦੇ ਵਿੱਚ ਆਪਾਂ ਜਿਹੜਾ ਮੇਨ ਆਪਣਾ ਸੀਕਰੇਟ ਹੈਗਾ, ਆਪਾਂ ਜਿਹੜਾ ਅਚਾਰ ਹੁੰਦਾ ਅੰਬ ਦਾ, ਉਹਦਾ ਆਪਾਂ ਮਸਾਲਾ ਲਵਾਂਗੇ। ਅੱਧਾ ਚਮਚ ਮੈਂ ਅਚਾਰ ਦਾ ਮਸਾਲਾ ਲੈ ਲਿਆ ਤੇ ਵਿੱਚ ਪਾਤਾ ਹੈ। ਇਹਦਾ ਜਿਹੜਾ ਸਵਾਦ ਹੈ ਇਸ ਦਾਲ ਦੇ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ, ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ। ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰਕੇ ਦੇਖਿਓ, ਤੁਹਾਨੂੰ ਬਹੁਤ ਪਸੰਦ ਆਏਗੀ ਇਹ ਰੈਸਪੀ। ਤੇ ਦਾਲ ਜਿਹੜੀ ਆਪਣੀ ਬਹੁਤ ਵਧੀਆ ਪੱਕ ਗਈ ਹੈ ਤੇ ਆਪਣਾ ਜਿਹੜਾ ਤੜਕਾ ਹੈ ਉਹ ਵੀ ਤਿਆਰ ਹੈ। ਤੇ ਹੁਣ ਆਪਾਂ ਤੜਕਾ ਇਹਦੇ ਵਿੱਚ ਪਾ ਦੇਵਾਂਗੇ। ਤਾਂ ਦੇਖੋ, ਆਪਣਾ ਜਿਹੜਾ ਤੜਕਾ ਆਪਾਂ ਨੇ ਦਾਲ ਦੇ ਵਿੱਚ ਪਾਤਾ ਹੈ ਤੇ ਹੁਣ ਇਹਦੇ ਬਾਅਦ ਆਪਾਂ ਨੇ ਹਾਈ ਫਲੇਮ ਦੇ ਵਿੱਚ 2 ਮਿੰਟ ਵਾਸਤੇ ਆਪਾਂ ਗੈਸ ਨੂੰ ਚੰਗੀ ਤਰ੍ਹਾਂ ਦਾਲ ਨੂੰ ਪਕਾ ਲਵਾਂਗੇ। ਉਹਦੇ ਨਾਲ ਕੀ ਹੈ, ਆਪਣੀ ਜਿਹੜੀ ਦਾਲ ਹੈ ਚੰਗੀ ਤਰ੍ਹਾਂ ਤੜਕੇ ਦੇ ਨਾਲ ਰਲ ਜਾਵੇਗੀ। ਸਿਰਫ 2 ਮਿੰਟ ਵਾਸਤੇ ਹਾਈ ਫਲੇਮ ਦੇ ਉੱਤੇ ਆਪਾਂ ਇਹਨੂੰ ਇਸੇ ਤਰ੍ਹਾਂ ਘੁਮਾਉਂਦੇ ਰਹਿਣਾ। ਤੇ ਦਾਲ ਜਿਹੜੀ ਆਪਣੀ ਬਣ ਕੇ ਤਿਆਰ ਹੈ। ਇੱਥੇ ਚੌਲ ਵੀ ਆਪਣੇ ਪੱਕ ਗਏ ਨੇ, 4 ਮਿੰਟ ਹੋ ਗਏ ਨੇ। 4 ਮਿੰਟ ਬਾਅਦ ਮੈਂ ਇਹਨੂੰ ਢੱਕਣ ਹਟਾ ਲਿਆ ਸੀ ਤੇ ਦੇਖੋ ਚੌਲ ਆਪਣੇ ਬਿਲਕੁਲ ਵਧੀਆ ਬਣ ਕੇ ਤਿਆਰ ਹੋਏ ਨੇ। ਤਾਂ ਦੇਖੋ ਕਿੰਨੀ ਛੇਤੀ ਆਪਣੀ ਦੋਨੋਂ ਹੀ ਰੈਸਪੀਆਂ ਬਣ ਕੇ ਤਿਆਰ ਹੋ ਗਈਆਂ ਨੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੇ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। Gill Punjabi cooking, ਇਸੇ ਚੈਨਲ ਦੇ ਉੱਤੇ ਆਪਾਂ ਬਹੁਤ ਵਧੀਆ ਵਧੀਆ ਰੈਸਪੀਜ਼ ਲੈ ਕੇ ਆ ਰਹੇ ਹਾਂ। ਤੇ ਮੇਰੀ ਜਿਹੜੀ ਰੈਸਪੀ ਹੁੰਦੀ ਬਹੁਤ ਸੌਖੀਆਂ ਹੁੰਦੀਆਂ ਨੇ ਤੇ ਬਹੁਤ ਹੀ ਮੈਂ ਜ਼ਿਆਦਾ ਇੰਗਰੀਡੀਐਂਟਸ ਵੀ ਯੂਜ਼ ਨਹੀਂ ਕਰਦੀ ਤੇ ਬਹੁਤ ਸਿੰਪਲ ਤੇ ਹੈਲਦੀ ਰੈਸਪੀਆਂ ਹੁੰਦੀਆਂ ਨੇ ਮੇਰੇ ਚੈਨਲ ਦੇ ਉੱਤੇ। ਤੇ ਆਪਾਂ ਹੁਣ ਇਹਨਾਂ ਨੂੰ ਸਰਵ ਕਰ ਲਵਾਂਗੇ। ਇਹ ਆਪਣੇ ਚੌਲ ਬਹੁਤ ਹੀ ਖਿੜੇ ਖਿੜੇ ਬਣੇ ਨੇ, ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ ਇਹਦੇ ਵਿੱਚੋਂ। ਤੇ ਇੱਥੇ ਆਪਣੀ ਦਾਲ ਵੀ ਹੈ, ਉਹ ਵੀ ਆਪਾਂ ਨੇ ਪਾ ਲੈਣੀ ਹੈ। ਤੇ ਦਾਲ ਵੀ ਮੈਂ ਪਾ ਲਈ ਹੈ।
ਤੇ ਆਪਾਂ ਹੁਣ ਜਿਹੜੀ ਸਾਡੀ ਪਲੇਟ ਹੈ ਉਹ ਸਰਵ ਹੋ ਚੁੱਕੀ ਹੈ ਤੇ ਆਪਾਂ ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਦੇਖੋ, ਦੋਨੋਂ ਚੀਜ਼ਾਂ ਆਪਣੀਆਂ ਤਿਆਰ ਨੇ ਤੇ ਜ਼ਿਆਦਾ ਟਾਈਮ ਵੀ ਨਹੀਂ ਲੱਗਿਆ ਤੇ ਬਹੁਤ ਛੇਤੀ ਆਪਾਂ ਨੇ ਬਣਾ ਕੇ ਤਿਆਰ ਕਰ ਲਈ ਹੈ। ਤੇ ਆਪਾਂ ਤੁਹਾਡੇ ਲਈ ਬਹੁਤ ਵਧੀਆ ਵਧੀਆ ਰੈਸਪੀਜ਼ ਲੈ ਕੇ ਆ ਰਹੇ ਹਾਂ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਆਪਣੇ ਰਿਸ਼ਤੇਦਾਰਾਂ 'ਚ, ਫਰੈਂਡ ਸਰਕਲ ਦੇ ਵਿੱਚ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਤੇ ਆਪਾਂ ਲੈ ਕੇ ਆਵਾਂਗੇ ਹੋਰ ਵਧੀਆ ਵਧੀਆ ਤੁਹਾਡੇ ਲਈ ਰੈਸਪੀਜ਼, ਤੇ ਦੇਖਣਾ ਨਾ ਭੁੱਲਿਓ Gill Punjabi cooking. ਤੇ ਆਪਾਂ ਹੁਣ ਥੋੜ੍ਹਾ ਜਿਹਾ ਟੇਸਟ ਕਰ ਲੈਂਦੇ ਹਾਂ ਕਿ ਆਪਣੀ ਜਿਹੜੀ ਦਾਲ ਹੈ ਤੇ ਚਾਵਲ ਕਿੱਦਾਂ ਦੇ ਬਣੇ ਨੇ। ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਨੇ ਜੀ। ਇਹਦਾ ਜਿਹੜਾ